Nabhu.
ਹਾਂਜੀ ਦੀਦੀ।
ਬਾਹਰ ਦੇਖੀ ਕੌਣ ਹੈ?
ਆ ਗਏ ਜੀ। ਮਾਸੀ, ਸਤਿ ਸ਼੍ਰੀ ਅਕਾਲ।
ਹੋ ਠੀਕ ਹੋ ਬੇਟਾ?
ਹਾਂਜੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਤੁਸੀਂ ਠੀਕ ਹੋ?
ਹਾਂ,
ਬੈਠੋ ਮਾਸੀ ਜੀ, ਮੈਂ ਪਾਣੀ ਲੈ ਕੇ ਆਉਂਦੀ।
ਹੋਰ ਵਧੀਆ ਪੁੱਤ, ਪੜ੍ਹਾਈ ਵਧੀਆ ਚੱਲ ਰਹੀ ਹੈ?
ਹਾਂਜੀ ਮਾਸੀ ਜੀ।
ਚੱਲ ਵਧੀਆ ਪੁੱਤ, ਪੜ੍ਹ ਲਾ।
ਮਾਸੀ ਜੀ, ਪਾਣੀ।
ਹੋਰ ਵਧੀਆ ਪੁੱਤ?
ਹਾਂਜੀ ਮਾਸੀ ਜੀ, ਤੁਸੀਂ ਠੀਕ ਹੋ?
ਹਾਂ ਪੁੱਤ, ਵਧੀਆ ਹੈਗਾ। ਹੋਰ ਵਧੀਆ ਕੰਮ ਕਾਰ ਪੁੱਤ?
ਹਾਂਜੀ ਮਾਸੀ ਜੀ, ਬਸ ਚੱਲ ਰਿਹਾ ਠੀਕ ਹੈ।
ਅੱਜ ਮੇਰੀ ਭੈਣ ਹੁੰਦੀ ਨਾ, ਘਰ ਭਰੇ ਭਰੇ ਲੱਗਣਾ ਸੀਗਾ।
ਹਾਂਜੀ।
ਉਹ ਤਾਂ ਬਿਨੇ। ਓਹੋ ਪੁੱਤ, ਰੋਨੀ ਕਾਹਤੋਂ ਆਂਗੀ? ਮੈਂ ਵੀ ਤੇਰੀ ਮਾਂ ਹੀ ਆ। ਮਾਸੀਆਂ ਵੀ ਮਾਵਾਂ ਹੀ ਹੁੰਦੀਆਂ ਨੇ, ਟੈਨਸ਼ਨ ਨੀ ਲੈਣੀ ਗੀ, ਠੀਕ ਹੈ?
ਹਾਂਜੀ ਮਾਸੀ।
ਹਾਂ, ਉਹੀ ਦਿਮਾਗ ਖਰਾਬ ਕਰਨਾ ਪੁੱਤ, ਮੈਂ ਹੈਗੀ ਆਂਗੀ। ਮੈਂ ਵੀ ਜੇ ਤੁਸੀਂ ਮੇਰੇ ਕੁਛ ਲੱਗਦੇ ਹੋ ਤਾਂ ਹੀ ਆਈ ਆ ਪੁੱਤ। ਮੈਂ ਤਾਂ ਕੰਮ ਆਈ ਆ ਪੁੱਤ ਇੱਕ, ਮੈਂ ਇੱਕ ਰਿਸ਼ਤਾ ਲੈ ਕੇ ਆਈ ਆ।
ਪਰ ਮਾਸੀ ਜੀ, Nabhu ਹਲੇ ਬਹੁਤ ਛੋਟੀ ਆ।
ਕੋਈ ਨੀ ਪੁੱਤ, ਮੈਂ ਹੈਗੀ ਹੈਗੀ ਨਾ, ਹੁਣ ਮੈਂ ਆਪਦੇ ਕੋਲੇ ਲੈ ਜਾਊਂਗੀ। ਮਾਸੀ ਕੀ ਕਹਿਣਾ ਲੋਕਾਂ ਨੇ ਪੁੱਤ, ਹੁਣ ਤੈਨੂੰ ਵੀ ਆਪਦੇ ਘਰੇ ਜਾਣਾ ਹੀ ਪਊਗਾ।
ਪਰ ਲੋਕ ਕੀ ਕਹਿਣਗੇ?
ਮੈਂ ਆਪਦੇ ਕੋਲੇ ਸਾਂਭੂ, ਮੇਰੇ ਧੀਆਂ ਵਾਂਗੂ ਰੱਖੂੰਗੀ ਪੁੱਤ। ਮਾਸੀਆਂ ਵੀ ਮਾਵਾਂ ਹੀ ਹੁੰਦੀਆਂ ਨੇ।
ਪਰ ਮਾਸੀ ਜੀ, ਉਹ ਛੋਟੀ ਹੈ ਹਲੇ।
ਕੋਈ ਨੀ ਪੁੱਤ, ਮੈਂ ਹੈਗੀ ਆ, ਟੈਨਸ਼ਨ ਨਾ ਲੈ ਤੂੰ। ਰਿਸ਼ਤਾ ਵਧੀਆ ਆਇਆ ਪੁੱਤ, ਘਰ-ਬਾਰ ਵਧੀਆ ਹੈਗਾ, ਜ਼ਮੀਨ ਆਂਦੀ ਹੈ ਮੁੰਡੇ ਨੂੰ। ਹੈਂ, ਤੂੰ ਆਪਦੇ ਘਰੇ ਸੌਖੀ ਰਹੇਂਗੀ ਪੁੱਤ, ਠੀਕ ਹੈ?
ਤੁਸੀਂ ਵੱਡੇ ਹੋ ਮਾਸੀ ਜੀ, ਤੁਸੀਂ ਮੇਰੇ ਵਾਸਤੇ ਚੰਗਾ ਹੀ ਸੋਚਿਆ ਹੋਣਾ।
ਤਾਂ ਹੀ ਆਈ ਹਾਂ ਪੁੱਤ, ਮੈਂ ਕਿਹਾ ਮੇਰੀ ਭਾਣਜੀ ਸੌਖੀ ਰਹੇ, ਹੈਂ, ਮਾਂ ਬਾਪ ਦੀ ਕਮੀ ਨਾ ਮਹਿਸੂਸ ਹੋਵੇ ਤੈਨੂੰ ਪੁੱਤ, ਠੀਕ ਹੈ? ਮੈਂ ਜਾਣੀ ਅੱਜ ਮੁੰਡਿਆਂ ਨਾਲ ਗੱਲ ਕਰਦੀ ਹਾਂ ਪੁੱਤ, ਠੀਕ ਹੈ?
ਠੀਕ ਹੈ ਮਾਸੀ ਜੀ।
ਹਾਂ, ਧਿਆਨ ਰੱਖੀ ਪੁੱਤ, ਠੀਕ ਹੈ? ਮੈਂ ਜਾਵਾਂ ਫਿਰ, ਗੱਲ ਕਰਕੇ ਦੱਸੂਗੀ, ਠੀਕ ਹੈ ਪੁੱਤ?
ਜੀ ਮਾਸੀ ਜੀ।
ਹਾਂਜੀ, ਮੈਂ ਮੁੰਡਿਆਂ ਨਾਲ ਗੱਲ ਕਰਦੀ ਹਾਂ ਪੁੱਤ ਜਾ ਕੇ, ਫਿਰ ਤੁਹਾਨੂੰ ਦੱਸਦੀ ਹਾਂ।
ਹਾਂਜੀ।
ਠੀਕ ਆ ਪੁੱਤ ਫਿਰ।
ਠੀਕ ਹੈ ਮਾਸੀ।
ਦੀਦੀ, ਤੁਹਾਡਾ ਵਿਆਹ ਆ ਗਿਆ, ਆਪਾਂ ਨਵੇਂ ਕੱਪੜੇ ਪਾਵਾਂਗੇ।
ਹਾਂ, ਪਰ ਮੈਂ ਤੁਹਾਡੇ ਬਿਨਾਂ ਰਹਿ ਨਹੀਂ ਸਕਦਾ। ਕੋਈ ਗੱਲ ਨਹੀਂ, ਮਾਸੀ ਆਪਣੀ ਹੀ ਆ। ਦੇਖਿਆ ਮਾਸੀ ਕਿੰਨਾ ਕਰਦੀ ਆ ਆਪਣਾ? ਉਹਨੇ ਮੇਰੇ ਵਾਸਤੇ ਚੰਗੇ ਘਰ ਦਾ ਮੁੰਡਾ ਲੱਭਿਆ। ਉਹ ਤੇਰਾ ਬਹੁਤ ਖਿਆਲ ਰੱਖੂਗੀ, ਤੈਨੂੰ ਪੜ੍ਹਾਊਗੀ ਵੀ। ਨਾਲੇ ਜੇ ਵੱਡੇ ਘਰ 'ਚ ਜਾਊਂਗੀ, ਮੈਂ ਵੀ ਤੇਰੀ ਪੜ੍ਹਾਈ ਸੌਖੀ ਕਰਵਾ ਸਕਦੀ ਹਾਂ ਨਾ, ਤੇਰੀ ਹੈਲਪ ਕਰਵਾ ਸਕਦੀ ਹਾਂ। ਤੂੰ ਫਿਕਰ ਨਾ ਕਰ।
ਹੋਰ ਠੀਕ ਹੋ ਮੰਮੀ? ਮੈਂ ਗਈ ਸੀ, ਹਾਂ ਠੀਕ ਆ, ਮੈਂ ਗਈ ਸੀ ਵਿਚੋਲਣ ਕੋਲੇ ਤੇ ਆਪਣੀ ਗੱਲ ਪੱਕੀ ਆ। ਤੇ ਤੁਸੀਂ ਨਾ ਬਸ ਸੈੱਟ ਦਾ ਇੰਤਜ਼ਾਮ ਕਰੋ ਉਹਦੇ ਦਾ। ਹਾਂ, ਤੇ ਕੁੜੀ ਨਾ ਗਰੀਬ ਘਰੋਂ ਆ।
ਚੱਲ ਕੋਈ ਨਹੀਂ ਪੁੱਤ, ਗਰੀਬ ਘਰ ਦਾ ਕੀ ਹੁੰਦਾ? ਕੋਈ ਨਹੀਂ, ਆਪਾਂ ਨੂੰ ਤਾਂ ਰਿਸ਼ਤਾ ਹੋਣਾ ਚਾਹੀਦਾ ਆਪਾਂ ਨੂੰ ਗਰੀਬ ਘਰ ਦਾ, ਕੋਈ ਨਹੀਂ।
ਤੇ ਤੁਸੀਂ ਨਾ ਬਸ ਸੈੱਟ ਦਾ ਇੰਤਜ਼ਾਮ ਕਰੋ ਉਹਦੇ ਦਾ।
ਬਸ ਸੈੱਟ ਕੋਈ ਨਹੀਂ, ਪਾ ਦਿਆਂਗੇ ਪੁੱਤ।
ਚਲੋ ਬਾਕੀ ਮੈਂ ਤੁਹਾਡੇ ਨਾਲ ਨਾ ਆ ਕੇ ਗੱਲ ਕਰੂੰਗੀ ਹੁਣ। ਹਾਂ, ਤੁਸੀਂ ਨਾ ਬਸ ਤਿਆਰੀਆਂ ਸ਼ੁਰੂ ਕਰੋ ਮੰਮੀ। ਠੀਕ ਹੈ ਮੰਮੀ, ਚਲੋ ਠੀਕ।
ਹੈਲੋ, ਕਿਵੇਂ ਮਨਪ੍ਰੀਤ? ਹਾਂ ਠੀਕ ਹੈ, ਵਧੀਆ। ਕਰੀ ਹੋ? ਚੱਲ ਮੈਂ ਆਣੀ ਹੈਗੀ। ਠੀਕ ਹੈ। ਮੈਂ ਤਾਂ ਜਾ ਕੇ ਬੇਟਾ ਤੇਰੀ ਆਂਟੀ ਕੋਲੇ, ਤੂੰ ਇਹਦਾ ਕਰੀ ਕੰਮ ਕਰ ਲਈ, ਨਾਲੇ ਇਹਦਾ ਪੜ੍ਹ ਲਈ, ਠੀਕ ਹੈ?
ਹਾਂਜੀ। ਠੀਕ ਹੈ।
ਧਿਆਨ ਰੱਖੀ ਉਹਦਾ।
ਠੀਕ ਹੈ।
ਦੀਦੀ ਦਾ ਫੋਨ ਆਇਆ ਸੀਗਾ, ਦੀਦੀ ਆਉਣ ਵਾਲੇ ਹੋਣੇ। ਬੈਲ ਵੱਜੀ ਹੈ, ਮੈਨੂੰ ਲੱਗਦਾ ਆਏਗੀ। ਗੇਟ ਖੋਲ ਕੇ ਆਇਓ।
ਸਤਿ ਸ਼੍ਰੀ ਅਕਾਲ ਮਨਪ੍ਰੀਤ, ਕਰੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕਿਵੇਂ ਮਨਪ੍ਰੀਤ?
ਵਧੀਆ ਦੀਦੀ, ਤੁਸੀਂ ਦੱਸੋ ਕਿਵੇਂ ਹੋ?
ਠੀਕ ਹੈ ਜੀ, ਵਧੀਆ। ਹੋਰ ਠੀਕ ਹੋ ਸਾਰੇ?
ਹੋਰ ਹਾਂਜੀ ਵਧੀਆ, ਤੁਸੀਂ ਦੱਸੋ ਠੀਕ ਹੋ? ਵਧੀਆ ਏ।
ਹਾਂਜੀ ਠੀਕ, ਹਾਂਜੀ ਵਧੀਆ ਹੈ।
ਹੋਰ ਬੱਚੇ ਕਿਵੇਂ ਆ?
ਠੀਕ ਹੈ ਜੀ, ਵਧੀਆ।
ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ।
ਬਹੁਤ ਜ਼ਿਆਦਾ ਹੋ ਗਈ, ਬੁਰਾ ਹਾਲ ਹੈ।
ਚਾਨੂ ਪੁੱਤ, ਪਾਣੀ ਲੈ ਕੇ ਆਓ।
ਆ ਗਈ ਮਾਸੀ।
ਹੋਰ ਘਰ ਸਭ ਠੀਕ ਸੀ ਦੀਦੀ?
ਹਾਂਜੀ ਠੀਕ ਹੈ, ਵਧੀਆ।
ਫਿਰ ਗੱਲ
ਹਾਂਜੀ, ਉਧਰ ਹੀ ਗੱਲ ਕਰਕੇ ਆਈ ਹਾਂ ਮੈਂ। ਆ ਗੁੜੀਆ ਕਹਾਂ?
ਇਹ ਮੇਰੇ ਭਾਣਜੀ ਨੇ।
ਛੁੱਟੀਆਂ ਕਰਕੇ ਆਏ ਹੋਣੇ।
ਹਾਂ, ਛੁੱਟੀਆਂ ਕੱਟ ਕੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ।
ਪਹਿਲਾਂ ਆਪਾਂ ਮੇਰੀ ਮੰਮੀ ਕੋਲੇ ਜਾ ਆਉਂਦੇ ਆ, ਮੇਰੀ ਮੰਮੀ ਨਾਲ ਗੱਲ ਕਰਕੇ ਆਵਾਂਗੇ, ਨਾਲੇ ਤੁਸੀਂ ਘਰ-ਬਾਰ ਦੇਖਿਆ ਆਉਂਗੇ।
ਹਾਂ,
ਪਹਿਲਾਂ ਮੈਂ ਚਾਹ ਬਣਵਾ ਲਾਂ, ਫਿਰ ਚੱਲਦੇ ਆ।
ਚਾਹ ਨੀ ਪੀਣੀ ਮਨਪ੍ਰੀਤ, ਨਾ ਜਮਾਂ ਨੀ ਪੀਣੀ, ਗਰਮੀ ਬਹੁਤ ਆ।
ਥੋੜੀ ਜਿਹੀ ਤਾਂ ਬਣਵਾ ਲੈਂਦੇ ਆ ਦੀਦੀ।
ਆਪਾਂ ਚੱਲੀਏ, ਗੱਲਬਾਤ ਕਰ ਲਈਏ, ਉਧਰ ਪੱਕੀ ਆ ਗਈ, ਮੈਂ ਟੈਨਸ਼ਨ ਫਰੀ ਹੋ ਜਾਊਂਗੀ।
ਠੀਕ ਆ, ਮੈਂ ਤਾਂ ਤਿਆਰ ਆ, ਤੁਸੀਂ ਚੱਲੀਏ ਫਿਰ?
ਜਵਾਕ ਵਿਚਾਰੇ ਘਰੇ।
ਚੱਲ ਫਿਰ ਆਪਾਂ ਚੱਲ ਹੀ ਪੈਂਦੇ ਆ ਦੀਦੀ।
ਚਲੋ ਫਿਰ ਆ ਜਾਓ, ਫਿਰ ਬਾਹਲਾ ਟਾਈਮ ਪਾਇਆ ਦਾ ਕੋਈ ਫਾਇਦਾ ਨਹੀਂ ਹੈਗਾ ਮਨਪ੍ਰੀਤ।
ਹਾਂਜੀ ਦੀਦੀ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ। ਹੋਰ ਠੀਕ ਹੋ ਬੇਟਾ?
ਹਾਂਜੀ ਮੰਮਾ, ਠੀਕ ਆ, ਤੁਸੀਂ ਦੱਸੋ ਠੀਕ ਹੋ?
ਸਤਿ ਸ੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਬੈਠੋ ਬੇਟੇ।
ਹੋ ਠੀਕ ਹੋ ਆਂਟੀ ਜੀ?
ਹਾਂ ਹਾਂ, ਠੀਕ ਹੋ ਪੁੱਤ, ਵਧੀਆ ਵਧੀਆ। ਪਾਣੀ ਲਿਆਉਂਦੀ।
ਘਰ ਬਾਰ ਤਾਂ ਸੋਹਣਾ ਮਨਪ੍ਰੀਤ ਤੁਹਾਡਾ।
ਹਾਂਜੀ, ਦੇਖ ਲਓ ਦੀਦੀ ਧਿਆਨ ਨਾਲ।
ਨਾ ਸੋਹਣਾ ਘਰ ਤਾਂ।
ਲੈ ਬੇਟਾ।
ਬਹਿ ਜਾਓ ਮੰਮੀ, ਤੁਹਾਡੇ ਨਾਲ ਗੱਲ ਕਰਨੀ ਆ।
ਕੋਈ ਨੀ ਪੁੱਤ, ਕਰਦੇ ਆ ਗੱਲ। ਪਾਣੀ ਪੂਣੀ ਪਾਣੀ ਪਿਆ ਦੇ ਭਾਈ, ਧੁੱਪ ਚੋਂ ਆਏ ਆ, ਗਰਮੀ ਬਹੁਤ ਪਈ ਜਾਂਦੀ ਆ।
ਠੀਕ ਹੈ ਜੀ।
ਬੈਠੋ ਆਂਟੀ, ਆ ਜਾਓ।
ਉਧਰ ਨੂੰ
ਉਧਰ ਹੋਇਓ ਤੁਸੀਂ। ਦੀਦੀ ਨੂੰ ਨਾਲ ਹੀ ਲਿਆਏ ਅਸੀਂ, ਮੈਂ ਕਿਹਾ ਇਹਨਾਂ ਨੇ ਤਾਂ ਘਰ ਬਾਰ ਦੇਖਿਆ ਹੋਊਗੀ।
ਚੱਲ ਠੀਕ ਆ ਪੁੱਤ, ਵਧੀਆ ਕਰਿਆ।
ਆਂਟੀ, ਉਹਦਾ ਗੱਲ ਪੱਕੀ ਹੋ ਗਈ, ਹੁਣ ਤੁਸੀਂ ਦੇਖੋ ਵੀ ਕਿਹੜੇ ਦਿਨ ਲੈਣਾ।
ਬਸ ਪੁੱਤ, ਛੇਤੀ ਵੀ ਲੈ ਆਉਂਦੇ ਆਂਗੇ।
ਕਿਉਂਕਿ ਫਿਰ ਵਿਆਹ ਤਾਂ ਉਹਨਾਂ ਨੇ ਕਰਨਾ, ਚੁੰਨੀ ਚੜਾਵਾ ਉਹ ਵੀ ਕਰਨਾ, ਤੁਸੀਂ ਆਪਦੇ ਸਾਰਾ ਕੁਝ ਤੁਸੀਂ ਕਰਨਾਗਾ।
ਹਾਂ, ਇਹ ਤਾਂ ਪਤਾ ਹੀ ਹੈ ਪੁੱਤ ਸਾਨੂੰ, ਚੱਲ ਕੋਈ ਨਹੀਂ। ਹਾਂ।
ਠੀਕ ਹੈ, ਉਹਨਾਂ ਦੇ ਕੋਈ ਕਰਨ ਵਾਲਾ ਹੈ ਨਹੀਂਗਾ। ਹੁਣ ਦੇਖ ਲਓ ਕਿਹੜੇ ਦਿਨ ਲਿਆਣੀ ਆ।
ਕੋਈ ਨੀ। ਦਿਨ ਦੱਸੋ ਪੁੱਤ, ਕਿਹੜੇ ਦਿਨ ਲਈਏ ਹੁਣ, ਤੁਸੀਂ ਦੱਸੋ।
ਮੈਂ ਤਾਂ ਕਹਿੰਦੀ ਹਾਂ ਪਰਸੋਂ ਨੂੰ ਹੀ ਲਿਆਉਣੇ।
ਹਾਂ ਹਾਂ, ਤੁਸੀਂ ਫਿਰ ਮੂਹਰੇ ਹੋ, ਦੇਖੋ, ਤੁਸੀਂ ਸਾਰਾ ਕੁਝ ਕਰਨਾ ਮੂਹਰੇ ਹੋ ਕੇ। ਤੁਸੀਂ ਦੱਸੋ ਵੀ ਕਿਹੜੇ ਦਿਨ ਲਈਏ ਆਪਾਂ।
ਪਰਸੋਂ ਨੂੰ ਹੀ ਲਿਆਉਣੇ ਇਹਨਾਂ ਨੇ, ਦਿਨ ਵੀ ਵਧੀਆ।
ਹਾਂ, ਠੀਕ ਆ ਪੁੱਤ।
ਆਪਦਾ ਸਮਾਨ ਲੈ ਕੇ ਤਾਂ ਟੂਮਾ ਤੁਸੀਂ ਸਾਰੇ ਕੁਝ ਕਰਨਾਗਾ।
ਕੋਈ ਨੀ ਦੀਦੀ, ਉਹ ਟੈਨਸ਼ਨ ਨਾ ਲਓ, ਉਹ ਤਾਂ ਤੁਹਾਨੂੰ ਅਸੀਂ ਕਹਿ ਹੀ ਦਿੱਤਾ ਸੀ ਵੀ ਅਸੀਂ ਸਾਰਾ ਕੁਝ ਕਰ ਲਾਂਗੇ।
ਠੀਕ ਹੈ।
ਹੂੰ। ਉਹ ਤਾਂ ਸਾਡਾ ਬਣਿਆ ਵੀ ਪਿਆ ਹੀ ਹੈ, ਬਸ ਲਹਿੰਗੇ ਦਾ ਕਰ ਲਾਂਗੇ ਅਸੀਂ।
ਹਾਂ, ਲਹਿੰਗੇ ਦੀ ਕਰਨਾ ਪੁੱਤ, ਸਮਾਨ ਤਾਂ ਸਾਰਾ ਬਣਿਆ ਪਿਆ ਗਾ।
ਠੀਕ ਹੈ। ਆਈ ਆ ਨਾ ਆਂਟੀ, ਫਿਰ ਪਹਿਲਾਂ ਸਾਰਾ ਸਮਾਨ ਤਿਆਰ ਹੋਣਾ ਚਾਹੀਦਾ ਨਾ, ਫਿਰ ਟਾਈਮ ਤੇ ਕੋਈ ਦਿੱਕਤ ਨਾ ਆਵੇ।
ਠੀਕ ਆ ਪੁੱਤ।
ਚਲੋ ਮਨਪ੍ਰੀਤ, ਚੱਲੀਏ ਹੁਣ ਆਪਾਂ।
ਚਾਹ ਤਾਂ ਪੀ ਲੈਂਦੇ ਦੀਦੀ ਤੁਸੀਂ।
ਨਾ ਮਨਪ੍ਰੀਤ, ਚਾਹ ਨਹੀਂ ਪੀਣੀ ਹੈਗੀ।
ਚੱਲ ਮੰਮੀ, ਫਿਰ ਅਸੀਂ ਚੱਲਦੇ ਆਂ।
ਚਲੋ ਪੁੱਤ।
ਕੱਲ ਨੂੰ ਆਵਾਂਗੇ ਅਸੀਂ, ਪਰਸੋਂ ਨੂੰ ਫਿਰ ਆਪਾਂ ਚੜਾਈ ਲਿਆਵਾਂਗੇ ਚੁੰਨੀ।
ਨਾ ਪੁੱਤ, ਵਧੀਆ ਵਿਆਹ ਕਰ ਲਾਂਗੇ ਆਪਾਂ।
ਹਾਂ, ਸਾਰਾ ਪ੍ਰੋਗਰਾਮ ਫਿਰ ਅਸੀਂ ਐਂ ਕਰਾਂਗੇ, ਅੱਜ ਆਥਣੀ ਆ ਜਾਂਗੇ।
ਚੱਲ ਕੋਈ ਨੀ, ਮਾਂ ਪਿਓ ਵਾਰੀ ਫਿਰ ਉਹ ਵੀ ਕਹੂਗੀ ਮੇਰਾ ਕੁਛ ਕਰਿਆ ਨਹੀਂ, ਸ਼ੌਂਕ ਨਹੀਂ ਕਰਿਆ। ਆਪਾਂ ਤਾਂ ਕੁਛ ਕਰੀਏ ਵਿਚਾਰੀ ਦਾ।
ਚੱਲ ਫਿਰ ਦੀਦੀ ਨੂੰ ਛੱਡ ਕੇ ਨਾ ਅਸੀਂ ਮੰਮੀ ਆਥਣ ਨੂੰ ਆ ਜਾਂਗੇ ਤੁਹਾਡੇ ਕੋਲੇ।
ਹਾਂ।
ਹਾਂ, ਮੈਨੂੰ ਛੱਡ ਆਉਣਗੇ ਆਂਟੀ ਇਹ।
ਚੱਲ ਪੁੱਤ, ਫਿਰ ਤੁਸੀਂ ਜਾਓ।
ਤੁਸੀਂ ਬਸ ਤਿਆਰੀ ਕਰ ਲਓ ਆਪਦੀ।
ਧੰਨਵਾਦ ਪੁੱਤ ਤੁਹਾਡੇ।
ਵਧੀਆ ਸੋਹਣਾ ਮੁੰਡਾ।
ਠੀਕ ਹੈ ਆਂਟੀ ਫਿਰ।
ਠੀਕ ਹੈ ਪੁੱਤ।
ਚਲ ਠੀਕ ਆ ਮੰਮੀ।
ਚੰਗਾ।
ਚਲ ਠੀਕ ਆ ਮੰਮੀ, ਫਿਰ ਅਸੀਂ ਜਾਂਦੇ ਆ, ਅਸੀਂ ਸ਼ਾਮ ਨੂੰ ਆ ਜਾਂਗੇ ਤੁਹਾਡੇ ਕੋਲ।
ਠੀਕ ਹੈ।
ਠੀਕ ਆ।
ਠੀਕ ਹੈ ਆਂਟੀ ਫਿਰ। ਕਰੋ ਤਿਆਰੀ ਹੁਣ ਤੁਸੀਂ ਆਵੇ ਠੀਕ ਹੈ।
ਹਾਂ, ਤਿਆਰ ਹੀ ਹੋ ਸਾਡੀ ਤਾਂ ਜਮਾਂ।